ਰਾਖਾ ਏਕ ਹਮਾਰਾ ਸੁਆਮੀ। ਰਾਖਾ ਏਕ ਹਮਾਰਾ ਸੁਆਮੀ। ਰਾਖਾ ਏਕ ਹਮਾਰਾ ਸੁਆਮੀ। ਰਾਖਾ ਏਕ ਹਮਾਰਾ ਸੁਆਮੀ। ਊਠਤ ਸੁਖੀਆ ਬੈਠਤ ਸੁਖੀਆ। ਊਠਤ ਸੁਖੀਆ ਬੈਠਤ ਸੁਖੀਆ। ਊਠਤ ਸੁਖੀਆ ਬੈਠਤ ਸੁਖੀਆ। ਪਉ ਨਹੀਂ ਲਾਗੈ ਜਾ ਐਸੇ ਭੁਜੀਆ। ਕਹੋ ਨਹੀਂ ਲਾਗੈ ਜਾ ਐਸੇ ਭੁਜੀਆ। ਰਾਖਾ ਏਕ ਹਮਾਰਾ ਸੁਆਮੀ। ਰਾਖਾ ਏਕ ਹਮਾਰਾ ਸੁਆਮੀ। ਰਾਖਾ ਏਕ ਹਮਾਰਾ ਸੁਆਮੀ। ਰਾਖਾ ਏਕ ਹਮਾਰਾ ਸੁਆਮੀ। ਸੋਏ ਅਚਿੰਤਾ ਜਾਗੇ ਅਚਿੰਤਾ। ਜਾਗੇ ਅਚਿੰਤਾ। ਸੋਏ ਅਚਿੰਤਾ ਕਹਾਂ ਪ੍ਰਭ ਤੂੰ ਵਰਤੰਤਾ। ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਰਾਖਾ ਏਕ ਹਮਾਰਾ ਸੁਆਮੀ। ਰਾਖਾ ਏਕ ਹਮਾਰਾ ਸੁਆਮੀ। ਰਾਖਾ ਏਕ ਹਮਾਰਾ ਸੁਆਮੀ। ਰਾਖਾ ਏਕ ਹਮਾਰਾ ਸੁਆਮੀ। ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਕਹੋ ਨਾਨਕ ਗੁਰ ਰਾਖਾ ਏਕ ਹਮਾਰਾ ਸੁਆਮੀ। ਰਾਖਾ ਏਕ ਹਮਾਰਾ ਸੁਆਮੀ। ਰਾਖਾ ਏਕ ਹਮਾਰਾ ਸੁਆਮੀ। ਰਾਖਾ ਏਕ ਹਮਾਰਾ ਸੁਆਮੀ। ਰਾਖਾ ਏਕ, ਰਾਖਾ ਏਕ, ਰਾਖਾ ਏਕ ਹਮਾਰਾ ਸੁਆਮੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਿਤ ਅਬਿਨਾਸੀ। ਜਸ ਵੇਦ ਪੁਰਾਣੀ ਗਾਇਆ। ਗਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਲਾਮੇ ਪਈ ਅਸੀਂ ਦਸ਼ਮੇਸ਼ ਦੀ ਸ਼ਾਨ ਨਾ ਮਿਟਾ ਜਾਰ ਲੱਤ ਆਪਣੀ ਜੁਆਈ ਏ। ਸਿੱਖੀ ਦੀਆਂ ਬੂਟੀਆਂ ਚ ਬੈਠ ਨਵੀਂ ਪਾਈ ਏ। ਤੇ ਗੁਜ਼ਾਰ ਰੱਤ ਆਪਣੀ ਜੁਆਈ ਦੀ ਧਰਮ ਬਚਾਇਆ ਨਾਲੇ ਆਣ ਰੱਖੀ ਦੇਸ਼ ਦੀ ਸ਼ਾਨ ਨਾ ਮਿਟਾਇਓ ਸਿੱਖੋ ਸਿੱਖੀ ਵਾਲੇ ਦੇਸ਼ ਦੀ।
ਫਤਿਹ ਬੁਲਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ।
ਵਾਹਿਗੁਰੂ ਜੀ ਕੀ ਫਤਿਹ। ਨਿੱਕੀਆਂ ਨਿੱਕੀਆਂ ਉਮਰਾਂ ਦੇ ਦੋ ਛੋਟੇ ਤੇ ਪੱਕੇ ਸਰਬ ਇਰਾਦੇ ਮਾਤਾ ਗੁਜਰੀ ਜੀ ਦੇ ਪੋਤਰੇ ਪਿਆਰੇ ਦਸਮ ਬੁਰਜ 'ਚ ਬਿਠਾਇਆ, ਈਨ ਨਾ ਮੰਨੀ ਤਾਂ ਨੀਹਾਂ ਵਿੱਚ ਲਵਾਇਆ। ਉਹਨਾਂ ਦੀ ਕੁਰਬਾਨੀ ਅਕਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਆਪਣੀ ਆਪਣੀ ਹਾਜ਼ਰੀ ਲਵਾਓ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਨਮੁਖ ਦੋਨੇ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਇੱਕ ਜੈਕਾਰਾ ਵੀ ਆਪਾਂ ਜ਼ਰੂਰ ਲਾਵਾਂਗੇ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਦੂਰੋਂ ਨੇੜਿਓਂ ਆਈ ਹੋਈ ਸਾਧ ਸੰਗਤ ਜੀਓ, ਜੋ ਇਹ ਸ਼ਹੀਦੀਆਂ ਦੇ ਦਿਨ ਚੱਲ ਰਹੇ ਹਨ, ਆਪਾਂ ਸਾਰੀਆਂ ਸੰਗਤਾਂ ਮਨਾ ਰਹੀਆਂ ਹਨ, ਉਹਨਾਂ ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ ਕਰ ਰਹੇ ਹਾਂ। ਸੋ ਉਹਨਾਂ ਦੀ ਦਿੱਤੀ ਹੋਈ ਸ਼ਹੀਦੀ ਨੂੰ ਆਪਾਂ ਨੂੰ ਹਮੇਸ਼ਾ ਹੀ ਯਾਦ ਰੱਖਣਾ ਚਾਹੀਦਾ। ਉਹਨਾਂ ਦੇ ਪਾਏ ਪੂਰਨੇ ਤੇ ਉਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਸੋ ਛੋਟੇ ਛੋਟੇ ਬੱਚੇ ਅਕਾਲ ਅਕੈਡਮੀ ਤੋਂ ਸਾਡੇ ਕੋਲ ਪਹੁੰਚੇ ਆ ਸਵੇਰ ਦੇ, ਬਹੁਤ ਹੀ ਰਸ ਭਿੰਨਾ ਕੀਰਤਨ ਕਰ ਰਹੇ ਆ। ਇਹਨਾਂ ਬੱਚਿਆਂ ਦਾ, ਇਹਨਾਂ ਦੇ ਸਟਾਫ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਗੁਰਬਾਣੀ ਦੇ ਨਾਲ ਜੋੜ ਕੇ ਰੱਖਣ, ਗੁਰਸਿੱਖੀ ਜੀਵਨ ਬਖਸ਼ਣ, ਗੁਰਬਾਣੀ ਦੇ ਨਾਲ ਪ੍ਰੀਤ ਬਖਸ਼ਣ। ਸੋ ਡਾਕਟਰ ਸਾਹਿਬ ਵੀ ਪਹੁੰਚੇ ਹੋਏ ਆ ਸਰਸਾ ਤੋਂ ਟੀਮ, ਇਹਨਾਂ ਦਾ ਸਾਰੀ ਟੀਮ ਦਾ ਹੀ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ। ਸੋ ਬੀਬੀਆਂ ਨੂੰ ਬੇਨਤੀ ਆ ਭਾਈ, ਥੋੜੀ ਜਿਹੀ ਆਵਾਜ਼, ਉਹ ਰੌਲਾ ਸ਼ੋਰ ਘੱਟ ਕਰੋ। ਆਪਾਂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੇ ਆ, ਕੋਈ ਮੇਲੇ ਵਿੱਚ ਨਹੀਂ ਆਏ ਆਪਾਂ। ਮਹਾਰਾਜ ਦੀ ਹਜ਼ੂਰੀ ਵਿੱਚ ਸਾਇਲੈਂਟ ਆਪਾਂ ਸੁਣਨ ਆਏ ਆ। ਸੋ ਜਿਹੜੇ ਵੀਰ ਇੱਥੇ ਲੰਗਰ ਦੀ ਸੇਵਾ ਕਰ ਰਹੇ ਨਾ, ਉਹਨਾਂ ਨੂੰ ਬੇਨਤੀ ਆ ਭਾਈ, ਲੰਗਰ ਇੱਕ ਸਾਈਡ ਤੇ ਚੱਲ ਰਿਹਾ ਹੈ, ਸੋ ਉੱਥੇ ਹੀ ਲੰਗਰ ਛਕਾਇਆ ਜਾਵੇ, ਉੱਥੇ ਹੀ ਸੇਵਾ ਕੀਤੀ ਜਾਵੇ, ਕਿਉਂਕਿ ਇੱਥੇ ਆਪਾਂ ਸੁਣਨ ਆਏ ਆ। ਤਾਂ ਜਿਹੜੇ ਬੱਚਿਆਂ ਨੇ ਬਹੁਤ ਹੀ ਮਿਹਨਤ ਕਰਕੇ ਨੰਬਰ ਹਾਸਲ ਕੀਤੇ ਆ, ਉਹਨਾਂ ਨੂੰ ਅੱਜ ਸਨਮਾਨਿਤ ਵੀ ਕੀਤਾ ਜਾਏਗਾ। ਸੋ ਇੱਥੇ ਕਲਾਸ ਵੀ ਲੱਗੇਗੀ, ਅੱਜ ਪ੍ਰਸ਼ਨ ਉੱਤਰ ਵੀ ਹੋਣਗੇ। ਸੋ ਇੱਕ ਮੈਂ ਬੇਨਤੀ ਕਰਨਾ ਚਾਹਨਾ ਵੀ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜ਼ਰੂਰ ਜੋੜੋ। ਜਿਵੇਂ ਕਿ ਆਪਾਂ ਗ੍ਰੰਥੀ ਅੱਜ ਸਾਡੇ ਇਲਾਕੇ ਵਿੱਚ ਸਾਡੀ ਸੋਚ ਕਰਕੇ ਕਿਤੇ ਨਾ ਕਿਤੇ ਉਹਨਾਂ ਨੂੰ ਦਬਾਇਆ ਗਿਆ ਹੈ, ਉਹਨਾਂ ਨੂੰ ਉੱਤਾ ਨਹੀਂ ਚੱਕਿਆ ਗਿਆ। ਜੇ ਅੱਜ ਮਹਿੰਗਾਈ ਦੀ ਗੱਲ ਕਰੀਏ ਤਾਂ ਗ੍ਰੰਥੀ ਆ ਜਿਹੜਾ ਉਹ ਬਹੁਤ ਹੀ ਨੀਵੇਂ ਤੇ ਲੈਵਲ ਤੇ ਅੱਜ ਜਿੰਨੇ ਕੀ ਕਲਾਸ ਦੇ ਵਿੱਚ ਜੇ ਹੈਡ ਮਾਸਟਰ ਹੀ ਕਮਜ਼ੋਰ ਹੋਏਗਾ ਤਾਂ ਬੱਚੇ ਕਿੱਥੋਂ ਬਲਵਾਨ ਹੋ ਜਾਣਗੇ? ਜਿਹੜਾ ਕਿ ਹੈਡ ਗ੍ਰੰਥੀ ਗ੍ਰੰਥੀ ਹੁੰਦਾ ਹੈ,
ਬੇਟਾ, ਰੋਟੀ ਖਾਏ ਜਾ, ਮੰਮਾ ਨਾਲ ਚੱਲ।
ਪੈਰ 'ਚ ਹੱਥ ਨਹੀਂ ਪਾਉਂਦੇ ਹੁੰਦੇ ਜੇਬਾਂ 'ਚ।
ਉਹ ਗੁਰਦੁਆਰੇ ਦਾ ਜਿਵੇਂ ਆਪਾਂ ਪ੍ਰਿੰਸੀਪਲ ਕਹਿ ਦਿੰਦੇ ਆ,
ਇਹ ਬੱਚਿਆਂ ਦੇ ਪੈਸੇ ਨੇ ਜਿਹੜੇ ਅੱਗੇ ਪਏ ਨੇ, ਕੋਈ ਚੱਕ ਨਾ ਲਵੇ।
ਹਾਂ, ਕੋਈ ਨਹੀਂ ਚੱਕਦਾ।
ਐਦਾਂ ਉਹਦੀ ਵੱਡੀ ਅਹੁਦਾ ਹੁੰਦਾ ਹੈ। ਮਹਾਰਾਜ ਨੇ ਗ੍ਰੰਥੀ ਦਾ ਬਹੁਤ ਹੀ ਸਤਿਕਾਰ ਕੀਤਾ। ਤੇ ਜਿਹੜੀ ਆਪਾਂ ਸ਼ਹੀਦੀ ਦੇ ਪਰਵਾਂ 'ਚ ਬੈਠੇ ਆ ਨਾ, ਇਹ ਸਾਰੀ ਗੁਰਬਾਣੀ ਦੇ ਪਰ ਹੀ ਹੋਈ ਹੈ ਸ਼ਹੀਦੀ ਪੰਥ ਵਾਸਤੇ। ਪੰਥ ਜਿੰਦਾ ਰਹੇਗਾ, ਧਰਮ ਜਿੰਦਾ ਰਹੇਗਾ ਤਾਂ ਸਾਨੂੰ ਕੋਈ ਹਾਨੀ ਨਹੀਂ ਹੋ ਸਕਦੀ। ਜਿਹੜੇ ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਨੀਹਾਂ ਵਿੱਚ ਚਿਣਨ ਦਿੱਤਾ ਸੀ, ਉਸ ਤੋਂ ਉਹਨਾਂ ਨੂੰ ਪਹਿਲਾਂ ਪੁੱਛਿਆ ਗਿਆ ਸੀ, ਤੁਸੀਂ ਕੀ ਚਾਹੁੰਦੇ ਹੋ? ਉਹਨਾਂ ਨੇ ਕਿਹਾ ਸੀ, ਸਾਨੂੰ ਮਰਨਾ ਕਬੂਲ ਹੈ, ਪਰ ਧਰਮ ਨਹੀਂ ਛੱਡ ਸਕਦੇ ਅਸੀਂ।
ਰੱਖ ਦੋ ਬੇਟਾ, ਇੱਥੇ ਰੱਖ ਦੋ।
ਅਸੀਂ ਆਪਣੇ ਧਰਮ ਦੇ ਵਿੱਚ ਰਵਾਂਗੇ। ਮਰਨਾ ਤਾਂ ਇੱਕ ਸਰੀਰ ਦੀ ਹੈ, ਮਰ ਤਾਂ ਜਾਣਾ ਹੀ ਹੈ। ਫਿਰ ਆਪਣੇ ਧਰਮ ਵਾਸਤੇ ਕਿਉਂ ਨਾ ਮਰੀਏ? ਆਪਣੀ ਹੋਂਦ ਵਾਸਤੇ, ਗੁਰਬਾਣੀ ਵਾਸਤੇ ਕਿਉਂ ਨਾ ਮਰੀਏ? ਸੋ ਮਹਾਰਾਜ ਉਹਨਾਂ ਨੇ ਕੁਰਬਾਨੀ ਕੀਤੀ। ਇੰਨਾ ਇਤਿਹਾਸ, ਜਿਵੇਂ ਵੀਰ ਜੀ ਨੇ ਹੁਣੇ ਕਿਹਾ ਕਿ ਸਾਡੇ ਛੋਟੇ ਛੋਟੇ ਬੱਚੇ, ਉਹਨਾਂ ਨੂੰ ਕੋਈ ਦੁੱਖ ਹੋ ਜੇ ਤਾਂ ਅਸੀਂ ਬੜੀ ਚਿੰਤਾ ਵਿੱਚ, ਟੈਨਸ਼ਨ ਵਿੱਚ ਹੋ ਜਾਂਦੇ ਹਾਂ। ਤਾਂ ਉਹਨਾਂ ਦਾ ਧੰਨ ਜਿਗਰ ਹੈ ਜਿਨ੍ਹਾਂ ਨੇ ਸਾਡੇ ਵਾਸਤੇ ਇੰਨੀ ਕੁਰਬਾਨੀ ਕੀਤੀ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਭ ਮੁਲਕ ਕੀਰੇ ਹਮ ਧਾਪੇ। ਉਹਨਾਂ ਨੇ ਸਾਨੂੰ ਵਡਿਆਈ ਦਿੱਤੀ। ਜੀਵਨ ਸਿੰਘ ਜੀ ਦਾ ਜੀਵਨ ਬਣਿਆ ਤਾਂ ਹੀ ਉਹਨਾਂ ਦਾ ਨਾਮ ਜੀਵਨ ਸਿੰਘ ਜੀ ਰੱਖਿਆ ਗਿਆ। ਪਹਿਲਾਂ ਜੇਤਾ ਜੀ, ਪਹਿਲਾਂ ਜੀਵਨ ਸਿੰਘ ਨਹੀਂ ਸਨ, ਪਹਿਲਾਂ ਕੌਣ ਸਨ? ਜੇਤਾ ਜੀ। ਤੇ ਜੇਤੇ ਤੋਂ ਜਦੋਂ ਜੀਵਨ ਬਦਲ ਗਿਆ, ਗੁਰੂ ਦੀ ਪਾਣ ਲੱਗ ਗਈ। ਹੋਰ ਬੀਬੀਆਂ ਨੇ ਵੀ ਸ਼ਹੀਦੀਆਂ ਦਿੱਤੀਆਂ ਭਾਈ ਇੱਥੇ। ਜਦੋਂ ਗੜ੍ਹੀ ਤੋਂ ਨਿਕਲੇ ਤੇ ਸ਼ਹੀਦ ਹੋ ਗਏ ਵੱਡੇ ਸਾਹਿਬਜ਼ਾਦੇ, ਗੁਰੂ ਮਹਾਰਾਜ ਜੀ ਤਾਂ ਚਲੇ ਗਏ ਕਹਿ ਕੇ ਵੀ ਇਹ ਸਾਰੀ ਮੇਰੇ ਪੁੱਤ ਨੇ।
ਹੈਲੋ। ਭਾਜੀ, ਮੈਂ ਮੈਕ ਸੈਕਟਰੀ ਸੀਗਾ, ਸੈਕਟਰੀ ਦੇ ਕੋਲ ਤੇ ਟਾਈਮ ਕਿੰਨਾ ਕੁ ਹੋਇਆ? ਸੈਕਟਰੀ ਬਾਰੇ ਸੀ ਮੈਕ ਦਾ, ਠੀਕ ਹੈ। ਆ ਜਾ, ਛੇਤੀ ਆ ਜਾ, ਲਾਈਵ ਚਲਾ ਲੈ ਯਾਰ।
ਉੱਥੇ ਸ਼ਰਨਜੀਤ ਕੌਰ, ਉਹਨਾਂ ਨੇ ਉਹਨਾਂ ਦਾ ਸਾਰੇ ਸ਼ਹੀਦਾਂ ਦਾ ਸੰਸਕਾਰ ਕੀਤਾ।
ਸਿੱਧਾ ਇੱਧਰ ਹੀ ਆ ਜਾ, ਤਿਆਰ ਹੋ ਕੇ ਯਾਰ, ਕਿਉਂ ਐਂ ਕਰਦਾ ਬਾਈ ਬਣ ਕੇ?
ਤਾਂ ਉਹਨਾਂ ਨੂੰ ਪਤਾ ਸਜ਼ਾ ਕੀ ਮਿਲੀ ਇੰਨਾ ਕੰਮ ਕਰਨ ਦੇ ਲਈ?
ਘਰੋਂ ਹੋ ਕੇ ਕਿੱਟ ਲੈ ਕੇ ਸਾਰਾ ਕੁਝ ਲੈ ਕੇ ਤਿਆਰ ਹੋ ਕੇ ਛੇਤੀ ਆ ਜਾ।
ਉਹਨਾਂ ਨੂੰ ਜਿੰਦਾ ਚਿਖਾ ਦੇ ਵਿੱਚ ਸੱਟ ਦਿੱਤਾ ਸੀ ਜ਼ਾਲਮਾਂ ਨੇ, ਵੀ ਇਹਨਾਂ ਨੇ ਇੰਨਾ ਕੁਝ ਕੀਤਾ ਇਹਨਾਂ ਵਾਸਤੇ ਇੰਨਾ। ਤੇ ਜੇ ਦੁੱਧ ਦੀ ਕੀਮਤ ਦੁੱਧ ਦੀ ਅਦਾ ਕੀਮਤ ਕਿੰਨੀ ਅੱਜ ਤੱਕ ਉਹ ਦੇ ਹੀ ਨਹੀਂ ਸਕਦੇ। ਦੁੱਧ ਪਿਆਉਣ ਦੀ ਕੀਮਤ ਮੋਤੀ ਮਹਿਰਾ ਜੀ ਨੂੰ ਸਾਰਾ ਪਰਿਵਾਰ ਕੋਹਲੂ ਦੇ ਵਿੱਚ ਪੀੜ ਦਿੱਤਾ ਸੀ, ਜਿਵੇਂ ਗੰਨੇ ਨੂੰ ਆਪਾਂ ਪੀੜ ਦਿੰਦੇ ਆ। ਬੋਲੋ ਜੀ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਕਿੰਨੀ ਵੱਡੀ ਕੁਰਬਾਨੀ ਹੈ ਦੁੱਧ ਪਿਆਉਣ ਦੀ ਸੇਵਾ। ਤੇ ਅਸੀਂ ਅੱਜ ਸੇਵਾ ਦੇ ਨਾਮ ਤੇ ਪਤਾ ਨਹੀਂ ਟੈਨਸ਼ਨ ਲੈ ਜਾਂਦੇ ਆ ਵੀ ਸਾਨੂੰ ਕੋਈ ਸੇਵਾ ਲਾ ਵੀ ਦਿੱਤੇ ਨਾ, ਵੀ ਇੰਨੀ ਸੇਵਾ ਤੁਸੀਂ ਕਰਨੀ ਵੀਰ ਜੀ, ਲੰਗਰ ਲਾਉਣਾ ਹੈ, ਤਾਂ ਅਸੀਂ ਟੈਨਸ਼ਨ ਵਿੱਚ ਆ ਜਾਂਦੇ ਵੀ ਮੇਰੇ ਕੋਲ ਇੰਨੀ ਸੇਵਾ ਕਿਉਂ ਮੰਗ ਲਈ। ਸੋ ਦਿਲ ਖੋਲ ਕੇ ਸੇਵਾ ਕਰੋ। ਗੁਰੂ ਘਰ ਦੇ ਵਿੱਚ ਜੋ ਤੋ ਪ੍ਰੇਮ ਖੇਲਣ ਕਾ ਚਾਓ, ਤਾਂ ਫਿਰ ਸਿਰ ਧਰ ਗਲੀ ਮੇਰੀ ਕਹਾਓ। ਜੇ ਗੁਰੂ ਦੇ ਨਾਲ ਪ੍ਰੇਮ ਹੈ, ਪ੍ਰੀਤ ਹੈ, ਤਾਂ ਮੈਂ ਇੱਕ ਬੇਨਤੀ ਕਰਨਾ ਚਾਹੂੰਗਾ, ਜਿਹੜਾ ਬੱਚਾ ਸਕੂਲ ਨਹੀਂ ਜਾ ਰਿਹਾ ਉਸ ਨੂੰ ਉਪਰਾਲਾ ਕਰੋ, ਸਕੂਲ ਵਿੱਚ ਐਡਮਿਸ਼ਨ ਦਿਵਾਓ। ਤੁਹਾਨੂੰ ਰੱਬ ਨੇ ਦਿੱਤਾ ਹੈ, ਬਹੁਤ ਕੁਛ ਦਿੱਤਾ ਹੈ, ਪੜ੍ਹਾਈ ਕਰਾਓ ਉਹਦੀ, ਉਹਨੂੰ ਪੜ੍ਹਾ ਦਿਓ। ਉਹ ਵੱਡਾ ਹੋ ਕੇ ਜਿਵੇਂ ਸਾਡੇ ਡਾਕਟਰ ਸਾਹਿਬ ਜੀ ਡਾਕਟਰ ਬਣ ਗਏ, ਤਾਂ ਜੇ ਕੋਈ ਪਿੰਡ ਦੇ ਵਿੱਚ ਐਡਾ ਕੋਈ ਧੀ ਜੱਜ ਵੀ ਬਣ ਸਕਦੀ ਹੈ, ਪੁਲਿਸ ਦੇ ਵਿੱਚ ਵੀ ਜਾ ਸਕਦੀ ਹੈ, ਕੋਈ ਬੇਟਾ ਸਾਡਾ ਵੱਡੇ ਅਹੁਦੇ ਤੇ ਵੀ ਜਾ ਸਕਦਾ ਹੈ। ਇਸ ਕਰਕੇ ਉਹਦੇ ਨਾਲ ਸਾਥ ਦਿਓ, ਗਰੀਬ ਦੇ ਨਾਲ ਤੁਰੋ, ਗਰੀਬ ਦੇ ਨਾਲ ਉਹਦੇ ਮੋਢੇ ਦੇ ਮੋਢਾ ਨਾਲ ਲਾ ਕੇ ਮਹਾਰਾਜ ਨੇ ਨੀਵਿਆਂ ਨੂੰ ਉੱਚਾ ਬਖਸ਼ਿਆ, ਨੀਵਿਆਂ ਨੂੰ ਚੱਕਿਆ,
ਸਤਿ ਸ੍ਰੀ ਅਕਾਲ।
ਵੱਡਾ ਬਣਾਇਆ, ਗਲ ਦੇ ਨਾਲ ਲਾਇਆ। ਰੰਗਰੇਟੇ ਗੁਰੂ ਕੇ ਬੇਟੇ ਕਿਹਾ ਗੁਰੂ ਗੋਬਿੰਦ ਸਿੰਘ ਜੀ ਨੇ। ਤੇ ਅਸੀਂ ਅੱਜ ਈਰਖਾ ਕਰ ਰਹੇ ਹਾਂ। ਅਸੀਂ ਅੱਜ ਗੁਰੂ ਘਰਾਂ ਵਿੱਚ ਵੀ ਰੰਗਰੇਟੇ ਕਹਿ ਦਿੰਦੇ ਹਾਂ, ਮਜ਼੍ਹਬੀ ਸਿੰਘ ਏਦਾਂ ਹੀ ਕਹਿੰਦੇ ਆ ਨਾ, ਉਹਨਾਂ ਨੂੰ ਗਲ ਨਾਲ ਨਹੀਂ ਲਾਇਆ ਜਾਂਦਾ, ਸੇਵਾ ਵਿੱਚ ਵੀ ਨਹੀਂ ਕੀਤਾ ਜਾਂਦਾ। ਸਾਡੇ ਇਲਾਕੇ ਵਿੱਚ ਵੀ ਹੋ ਰਿਹਾ ਏਦਾਂ ਦਾ। ਸੋ ਮੈਂ ਬੇਨਤੀ ਕਰੂੰਗਾ ਵੀ ਜੇ ਨੀਵਿਆਂ ਨੂੰ ਆਪਾਂ ਗਲ ਨਾਲ ਲਾਵਾਂਗੇ ਤੇ ਜੇ ਆਪਾਂ ਉਹਨਾਂ ਨੂੰ ਸਤਿਕਾਰ ਦੇਵਾਂਗੇ ਤਾਂ ਸਾਡਾ ਦੂਣਾ ਸਤਿਕਾਰ ਕਰਨਗੇ। ਸੋ ਮੇਰੀ ਬੇਨਤੀ ਹੈ, ਜਿਹੜੇ ਪੜ੍ਹੇ ਲਿਖੇ ਲੋਕ, ਨੌਜਵਾਨ ਬੱਚੇ ਵੀਰ ਸਾਡੇ ਪਰਸੋਂ ਤੋਂ ਸੇਵਾ ਕਰ ਰਿਹਾ ਤਨ ਮਨ ਧਨ ਨਾਲ, ਉਹ ਬਹੁਤ ਵਧੀਆ ਲੱਗਿਆ ਮੈਨੂੰ ਇੱਥੇ ਆ ਕੇ ਵੀਰ ਜੀ ਨਾਲ ਵਿਚਾਰ ਕੀਤੀ, ਤਾਂ ਬਹੁਤ ਹੀ ਸਤਿਕਾਰ ਇਹਨਾਂ ਦਾ ਮੈਂ ਕਰਦਾ, ਕਿਉਂਕਿ ਗ੍ਰੰਥੀ ਸਭਾ ਇਲਾਹਾਬਾਦ ਪ੍ਰਧਾਨ ਹੋਣ ਦੇ ਨਾਤੇ ਮੈਂ ਇੱਕ ਬੇਨਤੀ ਕਰੂੰਗਾ, ਜੇ ਆਪਣਾ ਵਿਰਸਾ ਸੰਭਾਲ ਲੈਣਾ ਤਾਂ ਗ੍ਰੰਥੀਆਂ ਨੂੰ, ਰਾਗੀਆਂ ਨੂੰ, ਢਾਡੀਆਂ ਨੂੰ, ਕਵੀਸ਼ਰਾਂ ਨੂੰ, ਕਥਾਵਾਚਕਾਂ ਨੂੰ ਸੰਭਾਲੋ ਤਾਂ ਤੁਹਾਡਾ ਵਿਰਸਾ ਬਚੇਗਾ, ਨਹੀਂ ਤਾਂ ਪਾਪੀ ਅੱਜ ਵੀ ਤੁਹਾਡੇ ਪਿੱਛੇ ਹੈ।
ਪਾਪੀ ਅੱਜ ਵੀ ਤੁਹਾਡੇ ਪੰਥ ਨੂੰ ਢਾਹ ਲਾਉਣ ਦੇ ਲਈ ਤਿਆਰ ਖੜਾ ਹੈ। ਬਚਣ ਦੀ ਆਪਾਂ ਨੂੰ ਜ਼ਰੂਰਤ ਹੈ। ਨੌਜਵਾਨਾਂ ਨੂੰ ਬੇਨਤੀ ਹੈ ਵੀ ਨਸ਼ਿਆਂ ਦਾ ਤਿਆਗ ਕਰੋ, ਵੱਧ ਤੋਂ ਵੱਧ ਪੜ੍ਹਾਈ ਕਰੋ, ਮਾਤਾ ਪਿਤਾ ਦਾ ਸਤਿਕਾਰ ਕਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।